ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਪਾਣੀ ਕਾਫੀ ਜ਼ਮੀਨੀ ਥੱਲੇ ਚਲਾ ਗਿਆ ਵਾ। ਇਹ ਦੇਖ ਸਕਦੇ ਹੋ, ਸ਼ਰੇਆਮ ਧੜੱਲੇ ਦੇ ਨਾਲ ਜਿਹੜੇ ਕੀ ਹੈ ਇਹ ਚਲਾ ਰਹੇ ਨੇ।
ਬੁੱਢੇ ਨਾਲੇ ਨੂੰ ਅਗਰ ਸਾਫ਼ ਕਰਿਆ ਜਾ ਰਿਹਾ ਤੇ it means ਇਹਨੂੰ ਤੇ ਆਪਣਾ ਪਾਣੀ ਨੂੰ ਤਾਂ ਸੇਫ ਰੱਖੀਏ ਨਾ, ਇਹਦੇ ਪਾਣੀ ਰੋੜੀ ਜਾ ਰਹੀ ਹੈ।
ਹਫਤਾ ਪਹਿਲਾਂ ਖਬਰ ਚਲਾਈ ਸੀ, ਇੱਕ ਨਸ਼ਰ ਕੀਤੀ ਸੀ।
ਸਾਡੇ ਕੋਲ ਨਾ ਨੀਲੀ ਗੱਡੀ ਹੁੰਦੀ, ਤੁਸੀਂ ਦੇਖ ਸਕਦੇ ਹੋ ਵੀ ਉਹ ਖਰਾਬ ਹੀ ਹੋ ਗਈ ਜਿੱਥੇ ਸਮਾਨ ਪਾਉਣਾ ਸੀ, ਤੇ ਹੁਣ ਆਹ ਦੂਜੀ ਆਈ ਆ ਵਰਕਸ਼ਾਪ ਤੋਂ।
ਜੀ, ਉਹ ਦੇਖ ਸਕਦੇ ਹੋ ਹੁਣ ਜਿਹੜੇ ਕਿ ਕਾਰ ਵਾਸ਼ਿੰਗ ਸੈਂਟਰ ਵਾਲੇ ਜਿਹੜੇ ਕਿ ਕਿਸ ਤਰ੍ਹਾਂ ਬੰਦ ਕਰਕੇ ਆਪਣੇ ਆਪਣੇ ਅੱਡਿਆਂ ਨੂੰ ਕਿਸ ਤਰ੍ਹਾਂ ਬੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਪਾਣੀ ਦਾ ਦੁਰਉਪਯੋਗ ਕਿਸ ਤਰ੍ਹਾਂ ਦੇਖ ਸਕਦੇ ਹੋ ਕਰ ਰਹੇ ਨੇ। ਇਹ ਲਗਾਤਾਰ ਅੱਜ ਵੀ ਵਾਸ਼ਿੰਗ ਕਰ ਰਹੇ ਨੇ। ਕਿ ਇਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਡਰ ਖੌਫ ਨਹੀਂ? ਕਿਤੇ ਨਾ ਕਿਤੇ ਆਪ ਦੇ ਵਿੱਚ ਸਪਸ਼ਟ ਬਿਆਨ ਕਰਦੇ ਨੇ ਕਿਸ ਤਰ੍ਹਾਂ ਜਿਹੜੀ ਕਿ ਪਾਣੀ ਦਾ ਦੁਰਉਪਯੋਗ ਵੀ ਲਗਾਤਾਰ ਕੀਤਾ ਜਾ ਰਿਹਾ ਹੈ। Ludhiana Live ਦੇਖ ਰਹੇ ਹੋ। ਪਿਛਲੇ ਹਫਤੇ ਅਸੀਂ ਇੱਕ ਖਬਰ ਚਲਾਈ ਸੀ ਕਾ ਜਿਹੜਾ Cheema Chowk ਕਾਰ ਵਾਸ਼ਿੰਗ ਦਾ ਜਿਹੜੀ ਕਿ ਗੜ੍ਹ ਬਣਿਆ ਹੋਇਆ ਵਾ, ਹਜੇ ਤੱਕ ਵੀ ਜਿਹੜੀ ਕੀ ਹੈ ਇਹ ਸਾਹਮਣੇ ਤਸਵੀਰ ਦਿਖਾਵਾ ਕਿ ਗੱਡੀਆਂ ਕਿਸ ਤਰ੍ਹਾਂ ਬਾਹਰ ਰੋਡਾਂ ਤੇ ਲੱਗੀਆਂ ਹੋਈਆਂ ਨੇ ਤੇ ਹੋਰ ਵੀ ਜਿਹੜੀ ਕੀ ਹੈ ਵਾਸ਼ਿੰਗ ਸੈਂਟਰ ਵਾਲੇ ਸ਼ਰੇਆਮ ਬਾਹਰ ਜਿਹੜੀ ਕੀ ਹੈ ਧੋਂਦੇ ਹੋਏ ਨਜ਼ਰ ਆ ਰਹੇ ਨੇ। ਪਰ ਅੱਜ ਤੇ ਬਜ਼ਾਰੀ ਦੀ ਟੀਮ ਜਿਹੜੀ ਕੀ ਹੈ ਅੱਜ ਇੱਥੇ ਪਹੁੰਚੀ ਹੈ। ਹਾਲਾਂਕਿ ਇਹਨਾਂ ਨੂੰ ਨੋਟਿਸ ਵੀ ਕੱਢੇ ਗਏ ਨੇ, 3 ਦਿਨ ਦੀ ਮੋਹਲਤ ਵੀ ਦਿੱਤੀ ਗਈ ਹੈ ਕਿ ਆਪਣੇ ਨਗਰ ਨਿਗਮ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਭਰੋ, ਪਰ ਲਗਾਤਾਰ ਜਿਹੜੇ ਕੀ ਹੈ ਵਾਸ਼ਿੰਗ ਸੈਂਟਰਾਂ ਦਾ ਜਿਹਨਾਂ ਵਾਸ਼ਿੰਗ ਸੈਂਟਰ ਜਿਹੜੇ ਕਿ ਖੁੱਲੇ ਹੋਏ ਨੇ ਤੇ ਲਗਾਤਾਰ ਜਿਹੜੇ ਕੀ ਹੈ ਗੱਡੀਆਂ ਬਾਹਰ ਧੋਤੀਆਂ ਜਾ ਰਹੀਆਂ ਨੇ। ਪਾਣੀ ਦਾ ਦੁਰਉਪਯੋਗ ਦੇਖ ਸਕਦੇ ਹੋ ਕਿੱਦਾਂ ਹੁੰਦਾ ਹੋਇਆ ਨਜ਼ਰ ਆ ਰਿਹਾ ਵਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਕਬਜ਼ੇ ਦੇਖ ਸਕਦੇ ਹੋ ਕਿਸ ਤਰ੍ਹਾਂ ਕੀਤੇ ਹੋਏ ਨੇ। ਬਾਹਰ ਟੈਂਟ, ਇੱਕ ਤੰਬੂ ਜਿਹੜਾ ਲਾਇਆ ਹੋਇਆ ਵਾ ਕਿਸ ਤਰ੍ਹਾਂ ਕੱਚੇ ਪਾਣੀ। ਸਰ, ਇਹ ਤੰਬੂ ਲਾਇਆ ਹੋਇਆ ਹੈ ਜਿਹੜੇ ਬਾਹਰ ਰੱਖੇ ਹੋਏ ਆ, ਕੀ ਕਾਰਵਾਈ ਕਰੋਗੇ? ਕਿਉਂਕਿ ਕੀ ਹਾਂਜੀ।
ਅਸੀਂ ਤਾਂ ਚੱਕ ਰਹੇ ਹਾਂ ਜੀ। ਜਿਹੜਾ ਸਮਾਨ ਚੱਕਣ ਵਾਲੇ ਇਹਨਾਂ ਨੂੰ ਚੱਕ ਰਹੇ ਜੀ।
ਜੀ ਸਰ, ਇੰਨਾ ਟਾਈਮ ਲੱਗ ਗਿਆ, ਹਫਤਾ ਹਫਤਾ ਪਹਿਲਾਂ ਖਬਰ ਚਲਾਈ ਸੀ, ਇੱਕ ਨਸ਼ਰ ਕੀਤੀ ਸੀ।
ਸਾਡੇ ਕੋਲ ਨਾ ਨੀਲੀ ਗੱਡੀ ਹੁੰਦੀ, ਤੁਸੀਂ ਦੇਖ ਸਕਦੇ ਹੋ ਵੀ ਉਹ ਖਰਾਬ ਹੀ ਹੋ ਗਈ ਜਿੱਥੇ ਸਮਾਨ ਪਾਉਣਾ ਸੀ, ਤੇ ਹੁਣ ਆਹ ਦੂਜੀ ਆਈ ਆ ਵਰਕਸ਼ਾਪ ਤੋਂ। ਅੱਜ ਹੀ ਮਿਲੀ ਤੇ ਆਪਾਂ ਅੱਜ ਹੀ ਪਹੁੰਚ ਗਏ ਜੀ। ਬਾਕੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਇਹ ਆਨਲਾਈਨ ਸੈੱਲ ਦੀ ਵੀ ਕਾਰਵਾਈ, ਚਲੋ ਉਹ ਵੀ ਉਹਨਾਂ ਨੇ ਵਧੀਆ ਕੰਮ ਕੀਤਾ, ਜਿਹੜੇ ਨੋਟਿਸ ਦਿੱਤੇ ਤਾਂ ਅਗਲੇ ਨੂੰ ਪਤਾ ਲੱਗ ਗਿਆ ਵੀ ਸਾਡੇ ਚਲਾਨ ਹੋ ਗਿਆ।
ਸਰ, ਇਹ ਜਿਹੜੇ ਤੰਬੂ ਲੱਗੇ ਇਹਨਾਂ ਦਾ ਆਪਦਾ ਹੈ ਕਿ ਇਹ ਬਾਹਰ ਲੱਗ ਸਕਦਾ ਇਦਾਂ?
ਨਹੀਂ, ਇਹ ਤੰਬੂ ਤਾਂ ਨਹੀਂ ਲਾ ਸਕਦਾ ਬਿਲਕੁਲ ਵੀ ਜੀ।
ਇਹ ਕੀ ਇਹ ਕਾਰਵਾਈ ਹੈਗੀ, ਇਹ ਹੋਊਗੀ ਇਹਦੀ?
ਹੋਊਗੀ ਜੀ, ਹੋਊਗੀ ਜੀ, ਹੋਊਗੀ, ਬਿਲਕੁਲ ਹੋਊਗੀ ਜੀ, ਹਾਂ।
ਇਹ ਤੇ ਬਾਜ਼ਾਰ ਦੇ ਇੰਚਾਰਜ ਇੱਥੇ ਪਹੁੰਚੇ ਨੇ ਅੱਜ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਪਾਈਪਾਂ ਜਿਹੜੀਆਂ ਇਕੱਠੀਆਂ ਕਰਦੇ ਹੋਏ ਨਜ਼ਰ ਆ ਰਹੇ ਨੇ। ਜਦੋਂ Corporation ਦੇ ਤਹਿ ਬਾਜ਼ਾਰ ਇੰਚਾਰਜ ਇੱਥੇ ਪਹੁੰਚੇ, ਸੜਕਾਂ ਤੇ ਉੱਤੇ ਲਗਾਤਾਰ ਗਲਤ ਤਰੀਕੇ ਦੇ ਨਾਲ ਗੱਡੀਆਂ ਧੋ ਰਹੇ ਨੇ ਤੇ ਕਿਸ ਤਰ੍ਹਾਂ ਜਿਹੜੇ ਕਿ ਹੁਣ ਜਦੋਂ Corporation ਆਈ, ਕਿਸ ਤਰ੍ਹਾਂ ਜਿਹੜੇ ਕਿ ਅੰਦਰ। ਸਰ, ਇੱਥੇ ਇਹ ਲਗਾਤਾਰ ਇਹ ਦੇਖ ਸਕਦੇ ਹੋ ਸਮਾਨ ਚੱਕਦੇ ਹੋਏ ਵੀ ਨਜ਼ਰ ਆ ਰਹੇ ਨੇ। ਜਦੋਂ Corporation ਦੇ ਅਧਿਕਾਰੀ ਇੱਥੇ ਆਉਂਦੇ ਨੇ ਤੇ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਦੇਖ ਸਕਦੇ ਹੋ ਕਿ ਬਹਿਸ ਵਸੀਆ ਵੀ ਕਰਦੇ ਹੋਏ ਲੋਕ ਨਜ਼ਰ ਆ ਰਹੇ ਅਵੈਧ ਤਰੀਕੇ ਦੇ ਨਾਲ ਕਿਸ ਤਰ੍ਹਾਂ ਗੱਡੀਆਂ ਧੋ ਰਹੇ ਨੇ, ਬਾਹਰ ਗੱਡੀਆਂ ਧੋਂਦੇ ਨਜ਼ਰ ਆ ਰਹੇ ਨੇ। ਪਾਣੀ ਦੇਖ ਸਕਦੇ ਹੋ, ਪਾਣੀ ਦਾ ਦੁਰਉਪਯੋਗ ਕਿੱਦਾਂ ਕੀਤਾ ਹੈ। ਇਹ ਸਾਰਾ ਪਾਣੀ ਜਿਹੜਾ ਕਿ ਹੁਣ ਸੀਵਰੇਜ ਵਿੱਚ ਆ ਰਿਹਾ ਹੈ। ਸੀਵਰੇਜ ਦੀ ਤੁਹਾਨੂੰ ਇੱਕ ਤਸਵੀਰ ਦਿਖਾਉਣਾ, ਇਹ ਕਲੋਜ਼ਅਪ ਕੀਤਾ ਜਾਵੇ ਸੰਜੇ ਜੀ। ਇਹ ਦੇਖ ਸਕਦੇ ਹੋ, ਸੀਵਰੇਜ ਦੇ ਵਿੱਚ ਮਿੱਟੀ ਜਾ ਰਹੀ ਹੈ। ਬਰਸਾਤਾਂ ਦੇ ਟਾਈਮ ਇਹੀ ਮਿੱਟੀ ਜਿਹੜੀ ਕੀ ਹੈ ਜਾਮ ਹੋ ਕੇ ਸੀਵਰੇਜ ਦੇ ਵਿੱਚ, ਸੀਵਰੇਜ ਜਿਹੜੇ ਕੀ ਹੈ ਜਾਮ ਹੋ ਜਾਂਦੇ ਨੇ। ਜਾਮ ਹੋਣ ਤੋਂ ਬਾਅਦ ਜਿਹੜੇ ਕੀ ਹੈ ਸੀਵਰੇਜ ਅੱਗੇ ਪਾਣੀ ਜਿਹੜਾ ਕੀ ਹੈ ਬਰਸਾਤਾਂ ਦਾ ਪਾਸ ਹੋਣ ਨਹੀਂ ਹੋ ਪਾਉਂਦਾ। ਤੇ ਹੁਣ ਇਹ ਤਸਵੀਰਾਂ ਨੇ, ਇੱਕ ਪਾਸੇ ਜਿਹੜੇ ਕੀ ਹੈ ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ ਮੁਹਿੰਮ ਚਲਾਈ ਜਾ ਰਹੀ ਹੈ, ਉੱਥੇ ਹੀ ਇਹ ਕਾਰ ਵਾਸ਼ਿੰਗ ਸੈਂਟਰਾਂ ਦੇ ਵੱਲੋਂ ਬੁੱਢੇ ਦਰਿਆ ਨੂੰ ਦੂਸ਼ਿਤ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਪਾਣੀ ਕਾਫੀ ਜ਼ਮੀਨੀ ਥੱਲੇ ਚਲਾ ਗਿਆ ਹੈ। ਇਹ ਹੁਣ ਕਾਰਵਾਈ ਦੇਖ ਸਕਦੇ ਹੋ, ਕਾਰਵਾਈ ਹੋ ਰਹੀ ਹੈ। ਜਦੋਂ Ludhiana Live ਨੇ ਖਬਰ ਨਸ਼ਰ ਚਲਾਈ ਸੀਗੀ, ਖਬਰ ਤੋਂ ਬਾਅਦ ਪ੍ਰਸ਼ਾਸਨ ਐਕਸ਼ਨ ਹਰਕਤ ਦੇ ਵਿੱਚ ਆਇਆ, ਹਰਕਤ ਤੋਂ ਬਾਅਦ ਐਕਸ਼ਨ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਹ ਤਸਵੀਰਾਂ ਕਿਤੇ ਨਾ ਕਿਤੇ ਆਪ ਦੇ ਵਿੱਚ ਸਪਸ਼ਟ ਬਿਆਨ ਕਰਦੀਆਂ ਨੇ ਕਿਸ ਤਰ੍ਹਾਂ ਜਿਹੜੀ ਹੈ ਪਾਣੀ ਦਾ ਦੁਰਉਪਯੋਗ ਵੀ ਲਗਾਤਾਰ ਕੀਤਾ ਜਾ ਰਿਹਾ। ਇੱਥੇ ਤੇਜ਼ ਬਾਜ਼ਾਰੀ ਇੰਚਾਰਜ ਤਾਂ ਪਹੁੰਚ ਚੁੱਕੇ ਨੇ, ਪਰ ਹੁਣ ਇੱਥੇ ਕੋਈ ਵੀ ਵਾਟਰ ਸਪਲਾਈ ਜਾਂ ਕੋਈ ਪਾਣੀ ਦਾ ਨਹੀਂ ਦਿਖ ਪਾ ਰਿਹਾ। ਪਰ ਹੁਣ ਇੱਥੇ ਐਸਡੀਓ ਬਲਜਿੰਦਰ ਜੀ ਨਾਲ ਗੱਲਬਾਤ ਕਰਾਂਗੇ।
कॉपी करने के लिए कोई भी की दबाएं। शुल्क 39 रुपए 3 दिनों के लिए।
ਹਾਂਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਮੈਂ ਆਪਾਂ ਪਿਛਲੀ ਵਾਰ ਇੱਕ ਖਬਰ ਚਲਾਈ ਸੀਗੀ, ਤੁਹਾਡੇ ਧਿਆਨ ਚ ਹੋਣਾ, ਤੁਹਾਡੇ ਨਾਲ ਵੀ ਗੱਲਬਾਤ ਹੋਈ ਸੀਗੀ।
ਹਾਂਜੀ।
ਜੀ ਸਰ, ਇਹ ਕਾਰ ਵਾਸ਼ਿੰਗ ਜਿਹੜਾ Cheema Chowk ਗੜ੍ਹ ਬਣਿਆ ਪਿਆ ਵਾ, ਇਹ ਲਗਾਤਾਰ ਅੱਜ ਵੀ ਵਾਸ਼ਿੰਗ ਕਰ ਰਹੇ ਨੇ।
ਹਾਂਜੀ।
ਕੀ ਇਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਡਰ ਖੌਫ ਨਹੀਂ ਕਿ ਪ੍ਰਸ਼ਾਸਨਾਂ ਦੇ ਅੱਗੇ ਅੱਖਾਂ ਤੇ ਪੱਟੀ ਬੰਨੀ ਹੋਈ ਹੈ?
ਅਸੀਂ ਇਹਨਾਂ ਨੂੰ ਸਾਰਿਆਂ ਨੂੰ, ਅਸੀਂ ਸਾਰੇ ਪ੍ਰਸ਼ਾਸਨ ਦੇ ਨਹੀਂ ਪੱਟੇ ਬੰਦੇ ਸੀ ਸਰ, ਅਸੀਂ ਇਹਨਾਂ ਸਾਰਿਆਂ ਨੂੰ ਨੋਟਿਸ ਜਾਰੀ ਕਰਤੇ ਸਾਰਿਆਂ ਨੂੰ।
ਜੀ।
ਅਸੀਂ ਸਾਰੇ ਕੰਟਰੀ ਸਾਰੇ ਏਰੀਆ ਨੋਟਿਸ ਦੇ ਰਹੇ ਹਾਂ ਅਸੀਂ। 3 ਦਿਨ ਦਾ ਟਾਈਮ ਦੇ ਕੇ ਅਸੀਂ ਇਹਨਾਂ ਦਾ ਪਹਿਲਾਂ ਰਿਕਾਰਡ ਚੈੱਕ ਕਰਾਂਗੇ ਵੀ ਇਹਨਾਂ ਕਿਹੜਾ ਕਨੈਕਸ਼ਨ ਪਾਸ ਆ, ਕਮਰਸ਼ੀਅਲ ਆ, ਪਾਸ ਹੈਗਾ ਕਿ ਨਹੀਂ ਹੈਗਾ।
ਜੀ। ਜੀ।
ਉਸ ਤੋਂ ਅਸੀਂ ਅਗਲੀ ਕਾਰਵਾਈ ਉਸ ਤੋਂ ਅਗਲੀ ਸ਼ੁਰੂ ਕਰਾਂਗੇ ਜੀ।
ਸਰ, ਪਰ ਪੰਜਾਬ ਦਾ ਜਿਹੜਾ ਪਾਣੀ ਹੈ, ਅਲਰਟ ਆ ਗਿਆ ਵਾ ਕਿ ਜ਼ਮੀਨੀ ਪੱਧਰ ਤੇ ਕਾਫੀ ਨੀਚੇ ਚਲਾ ਗਿਆ ਪਾਣੀ, ਠੀਕ ਹੈ, ਤੇ ਕਿਸਾਨਾਂ ਨੂੰ ਵੀ ਜਾ ਕੇ ਕਾਫੀ ਦਿੱਕਤ ਹੋ ਰਹੀ ਹੈ ਫਸਲ ਉਗਾਉਣ ਦੇ ਵਿੱਚ। ਤੇ ਕੀ ਇਹ ਵਾਸ਼ਿੰਗ ਸੈਂਟਰ ਖੋਲ ਸਕਦੇ ਤਾਂ ਓਪਨਲੀ?
ਠੀਕ ਹੈ ਜੀ, ਅਸੀਂ ਆਪਣੀ ਆਪਣੀ ਡਿਪਾਰਟਮੈਂਟ ਜੋ ਸਾਡੀ ਕਾਰਵਾਈ ਬਣਦੀ ਹੈ, ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਜੀ।
ਜੀ।
ਅਸੀਂ ਨੋਟਿਸ ਤੋਂ ਬਾਅਦ ਅਸੀਂ ਅਗਲਾ ਸਟੈਪ ਉਸ ਤੋਂ ਬਾਅਦ ਚੱਕਾਂਗੇ ਜੀ।
ਜੀ।
ਫਿਰ ਅਸੀਂ ਇਹਨਾਂ ਤੋਂ ਰਿਕਾਰਡ ਲੈ ਰਹੇ ਹਾਂ ਵੀ ਕਿਹੜਾ ਪਾਸ ਹੈਗਾ ਨਹੀਂ ਹੈ। ਲੀਗਲੀ ਵੇ ਨਾਲ ਚੱਲ ਰਿਹਾ ਆਪਾਂ ਜੀ।
ਜੀ ਸਰ, ਇਹ ਪਾਸ ਹੋਣ ਕਹਿੰਦੇ ਅਸੀਂ ਇਹਨੂੰ ਜੀ, ਬੜਾ ਬਾਹਰ ਤੋਂ ਹੋ ਰਹੇ ਆ, ਇਹਨੂੰ ਅਸੀਂ ਪਾਸ ਕਵਾਂਗੇ ਸਰ?
ਨਹੀਂ, ਪਾਸ ਨੂੰ ਅਸੀਂ ਦੇਖਣਾ ਕਮਰਸ਼ੀਅਲ ਆ ਕਿ ਡੋਮੈਸਟਿਕ ਆ ਕਿ ਇਹਨਾਂ ਨੇ Corporation ਫੀਸ ਜਮ੍ਹਾਂ ਕਰਾਈ ਆ। ਇਹ ਇਹਨਾਂ ਆਪਣੇ ਦੱਸਦੇ ਇਹਨਾਂ ਦਾ ਦਾਅਵਾ ਵੀ ਜੀ ਅਸੀਂ ਪਾਸ ਆ, ਅਸੀਂ ਜਾਂਚ ਕਰ ਰਹੇ ਹਾਂ, ਲੇਕਿਨ ਆਪਾਂ ਉਹਨਾਂ ਦਾ ਐਜ਼ ਪਰ ਰਿਕਾਰਡ ਚੈੱਕ ਕਰਾਂਗੇ ਵੀ ਪਾਸ ਹੈ ਕਿ ਨਹੀਂ ਹੈ ਇਹਨਾਂ ਦੇ।
ਸਰ, ਇੰਨਾ ਟਾਈਮ ਲੱਗਦਾ ਸਰ ਕਾਰਵਾਈ ਕਰਨ ਨੂੰ?
ਸਰ, ਆਪਾਂ 3 ਦਿਨ ਦਾ ਟਾਈਮ ਦਿੱਤਾ ਜੀ। ਪਰਸੋਂ ਉੱਥੇ ਆਪਣੀ ਗੱਲ ਹੋਈ ਹੈ, ਤੀਜੇ ਦਿਨ ਦੇ ਕੇ ਮੰਡੇ ਨੂੰ ਆਪਾਂ ਇਹ ਕਾਨੂੰਨੀ ਕਾਰਵਾਈ ਸ਼ੁਰੂ ਕਰਦੇ ਹਾਂ ਜੀ, ਜੇ ਨਹੀਂ ਆਇਆ ਤਾਂ।
ਪਿਛਲੇ ਸ਼ੁੱਕਰਵਾਰ
ਮੇਰੇ ਰਿਟਨ 'ਚ ਨੋਟਿਸ ਦਿੱਤੇ, ਬਿਲਕੁਲ ਰਿਟਨ ਨੋਟਿਸ ਦਿੱਤੇ ਹੋਏ ਜੀ, ਉੱਚ ਅਧਿਕਾਰੀਆਂ ਦੇ ਧਿਆਨ 'ਚ ਵੀ ਹੈਗਾ ਜੀ ਇਹ, ਬਿਲਕੁਲ।
ਪ੍ਰਸ਼ਾਸਨ ਦੇ ਹਰਕਤ 'ਚ ਆਇਆ ਸਰ? ਪ੍ਰਸ਼ਾਸਨ ਦੇ ਨਾਲ ਪੂਰਾ ਧਿਆਨ ਹੈ ਪਰ ਇਹਨਾਂ ਦਾ ਸੈਂਟਰ
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਉਹਨਾਂ ਲੱਗੇ ਹਾਂ ਜੀ।
ਜੀ।
ਸਾਡਾ ਪ੍ਰੋਸੈਸ ਕੰਟੀਨਿਊ ਚੱਲ ਰਿਹਾ ਜੀ, ਬਿਲਕੁਲ।
ਇਹ ਸਰ 3 ਦਿਨ ਹੁਣ ਪੂਰੇ ਹੋ ਗਏ ਹੋਏ ਨੇ ਇਹਨਾਂ ਦੇ, ਤੇ ਇਸ ਤੋਂ ਬਾਅਦ ਕੀ ਕਾਰਵਾਈ ਹੋਏਗੀ ਜੇ ਨਹੀਂ ਮੰਨਦੇ ਤੇ?
ਕੋਈ ਨਹੀਂ, ਉਸ ਤੋਂ ਅਗਲੀ ਆਪਾਂ ਕਾਨੂੰਨੀ ਕਾਰਵਾਈ ਜਿਹੜੀ ਹੋਊਗੀ ਕਰਾਂਗੇ ਜੀ,
ਚਲੋ ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੋ ਵੀ ਲਾਅ ਕੋ।
ਅਸੀਂ ਇਹਦੇ ਉੱਤੇ, ਇਸੇ ਖਬਰ ਦੇ ਉੱਤੇ ਜ਼ਰੂਰ ਅਪਡੇਟ ਲੈਂਦੇ ਹੋਏ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ।
ਜੀ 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 ਜੀ।
ਠੀਕ ਹੈ sir, thank you so much. ਸੋ ਬਿਲਕੁਲ ਇਹ ਸਾਨਾ ਸੀਗੇ ਬਲਜਿੰਦਰ ਐਸਡੀਓ। ਦੇਖ ਸਕਦੇ ਹੋ ਹੁਣ ਜਿਹੜੇ ਕਿ ਕਾਰ ਵਾਸ਼ਿੰਗ ਸੈਂਟਰ ਵਾਲੇ ਜਿਹੜੇ ਕਿ ਕਿਸ ਤਰ੍ਹਾਂ ਬੰਦ ਕਰਕੇ ਆਪਣੇ ਆਪਣੇ ਅੱਡਿਆਂ ਨੂੰ ਕਿਸ ਤਰ੍ਹਾਂ ਬੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਪਾਣੀ ਦਾ ਦੁਰਉਪਯੋਗ ਕਿਸ ਤਰ੍ਹਾਂ ਦੇਖ ਸਕਦੇ ਹੋ ਕਰ ਰਹੇ ਨੇ। ਇਹ ਲੋਕਾਂ ਦੇ ਨਾਲ ਗੱਲ ਹੈ। ਭਾਜੀ, ਸਹੀ ਹੈ ਪਾਣੀ ਇੱਥੇ ਬਾਹਰ ਫੈਲਣਾ?
ਨਹੀਂ, ਦੇਖੋ, ਜੇ ਰੀਯੂਜ਼ ਕਰਦੇ ਨੇ ਫਿਰ ਤਾਂ ਠੀਕ ਹੈ, ਜੇ ਨਹੀਂ ਕਰਦੇ ਫਿਰ ਗਲਤ ਹੈ।
ਨਹੀਂ, ਇਹ ਤੁਸੀਂ ਇੱਕ ਵਾਰੀ ਉੱਥੇ ਦੇਖੋ, ਰੀਯੂਜ਼ ਹੋ ਰਿਹਾ ਵਾ, ਨਾਲੇ 'ਚ ਜਾ ਰਿਹਾ।
ਨਹੀਂ, ਨਹੀਂ ਹੋ ਰਿਹਾ ਤੇ ਇਹ ਤਾਂ ਗਲਤ ਹੈ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਹਾਂ, ਮਤਲਬ ਜੀ, ਹਾਂਜੀ।
ਮਹੱਲੇ 'ਚ ਹਨਾ? ਅੱਛਾ, ਤੁਸੀਂ ਜਦੋਂ ਬਰਸਾਤਾਂ ਹੁੰਦੀਆਂ ਤਾਂ ਗਲੀਆਂ 'ਚ ਪਾਣੀ ਭਰ ਜਾਂਦਾ ਤੇ ਦਿੱਕਤ ਹੁੰਦੀ ਹੈ?
ਬਿਲਕੁਲ ਭਰਦਾ। ਬਿਲਕੁਲ ਦਿੱਕਤ ਹੁੰਦੀ ਹੈ, ਬਿਲਕੁਲ ਹੁੰਦੀ ਹੈ,
ਚੱਲਣ 'ਚ ਦਿੱਕਤ ਹੁੰਦੀ ਹੈ? ਘਰਾਂ 'ਚ ਬੈਕ ਮਾਰਦਾ ਪਾਣੀ, ਦਿੱਕਤ ਹੁੰਦੀ ਹੈ? ਕੀ ਕਾਰਨ ਹੋਣਾ?
ਬਿਲਕੁਲ ਹੁੰਦੀ ਹੈ।
ਕਾਰਨ ਕੀ ਹੋਣਾ? ਇਹੀ ਕਾਰਨ ਹੈ? ਇਹ ਵੀ ਕਾਰਨ ਹੋ ਸਕਦਾ ਕਿ ਨਹੀਂ ਹੋ ਸਕਦਾ?
ਇਹ ਵੀ ਹੋ ਸਕਦਾ, ਸੀਵਰੇਜ ਦਾ ਵੀ ਹੋ ਸਕਦਾ ਨਾ, ਉਹ ਵੀ ਪ੍ਰੋਬਲਮ, ਇਹ ਵੀ ਹੋ ਸਕਦਾ, ਪਰ ਇਹ ਇੰਨਾ ਨਹੀਂ ਕਹਿ ਸਕਦੇ ਆਪਾਂ ਜਿੰਨਾ।
ਇਹ ਵੀ ਕਾਰਨ ਹੋ ਸਕਦਾ। ਨਹੀਂ, ਫਿਰ ਵੀ ਮਿੱਟੀ ਤਾਂ ਜਾਂਦੀ ਹੈ ਨਾ, ਜਾਂਦੀ ਹੈ।
ਨਹੀਂ, ਜਾਂਦੀ ਤਾਂ ਹੈ, ਜਾਂਦੀ। ਮੈਂ ਤਾਂ ਉਹੀ ਕਿਹਾ, ਜੇ ਤਾਂ ਰੀਯੂਜ਼ ਹੁੰਦਾ ਫਿਰ ਤਾਂ ਠੀਕ ਹੈ, ਨਹੀਂ ਹੁੰਦਾ ਫਿਰ ਤਾਂ ਪ੍ਰੋਬਲਮ ਵਾਲੀ ਗੱਲ ਹੈ।
ਤੁਹਾਡੇ ਮੁਤਾਬਿਕ ਕਿੱਦਾਂ ਲੱਗਦਾ, ਰੀਯੂਜ਼ ਹੋ ਰਿਹਾ ਇੱਥੇ?
ਇਹ ਨਹੀਂ ਹੋ ਸਕਦਾ ਕਈਆਂ ਨੇ ਕੀਤਾ ਹੋਵੇ, ਐਵੇਂ ਕਹਿ ਦਵਾਂ।
ਪਲਾਂਟ ਹੁੰਦਾ, ਇੱਕ ਪਲਾਂਟ ਲੱਗਿਆ ਕਿਸੇ ਦੇ ਵੀ ਪਲਾਂਟ ਰੀਸਾਈਕਲਿੰਗ ਹੁੰਦਾ ਜਿਹੜਾ।
ਨਹੀਂ, ਮੈਂ ਨਹੀਂ, ਕਈਆਂ ਨੇ ਹੋਦੀਆਂ ਬਣਾਈਆਂ ਹੁੰਦੀਆਂ ਨੇ, ਪਰ ਹੋ ਸਕਦਾ ਮੈਨੂੰ ਨਹੀਂ ਪਤਾ ਵੀ ਇੱਥੇ ਕਿਸੇ ਨੇ ਬਣਾਈ ਕਿ ਨਹੀਂ ਬਣਾਈ ਹੈਗੀ। ਹਾਂ,
ਸੋ ਠੀਕ ਹੈ, ਇਹ ਗਲਤ ਹੈ, ਸਹੀ ਹੈ?
ਇਹ ਤਾਂ ਗਲਤੀ ਹੈ।
ਗਲਤ, ਠੀਕ। ਸੋ ਬਿਲਕੁਲ ਇਹ ਕਿਤੇ ਨਾ ਕਿਤੇ ਗਲਤ ਸਾਬਿਤ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ। ਦੇਖ ਸਕਦੇ ਹੋ ਪੱਕੇ ਪੱਕੇ ਟਿਕਾਣੇ ਲਾਏ ਹੋਏ ਨੇ। ਤਹਿ ਬਾਜ਼ਾਰੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਪੱਟਣ ਦੇ ਵਿੱਚ। ਇਹ ਤਸਵੀਰਾਂ Ludhiana ਦੀਆਂ Cheema Chowk ਦੀਆਂ, ਜਿੱਥੇ ਕਿ ਵਾਸ਼ਿੰਗ ਸੈਂਟਰ ਵਾਲੇ ਜਿਹੜੇ ਕੀ ਆ ਬੇਖੌਫ ਹੋ ਕੇ ਧੰਦਾ ਕਰ ਰਹੇ ਨੇ, ਪਾਣੀ ਦਾ ਦੁਰਉਪਯੋਗ ਕਰ ਰਹੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਹਾਲਾਂਕਿ ਅਲਰਟ ਜਾਰੀ ਕੀਤਾ ਗਿਆ ਪਾਣੀ ਨੂੰ ਲੈ ਕੇ ਕਿ ਜਿਹੜਾ ਪੰਜਾਬ ਦਾ ਪਾਣੀ ਆ ਕਾਫੀ ਨੀਚੇ ਲੈਵਲ ਤੇ ਚਲਾ ਗਿਆ ਵਾ, ਪਰ ਹਜੇ ਵੀ ਦੇਖ ਸਕਦੇ ਹੋ ਬੇਖੌਫ ਹੋ ਕੇ ਸ਼ਰੇਆਮ ਖੁੱਲ੍ਹੇਆਮ ਗੱਡੀਆਂ ਧੋਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉਹ ਦੇਖ ਸਕਦੇ ਹੋ ਕਿ ਇਹ ਪਿੱਛੇ ਵੀ ਅਸੀਂ ਇੱਕ ਖਬਰ ਚਲਾਈ ਸੀਗੀ ਥਾਪਰ ਕਾਰ ਵਾਸ਼। ਇਹ ਦੇਖ ਸਕਦੇ ਹੋ ਸ਼ਰੇਆਮ ਧੜੱਲੇ ਦੇ ਨਾਲ ਜਿਹੜੇ ਕੀ ਹੈ ਇਹ ਚਲਾ ਰਹੇ ਨੇ ਵਾਸ਼ਿੰਗ, ਪਾਣੀ ਧੋ ਰਹੇ ਨੇ, ਪਾਣੀ ਦਾ ਦੁਰਉਪਯੋਗ ਕਰ ਰਹੇ ਨੇ। ਇਹ ਤੁਹਾਨੂੰ ਇੱਕ ਤਸਵੀਰ ਦਿਖਾਊਂਗਾ, ਦੇਖੋ ਆਹ ਦੇਖੋ, ਆਹ ਪਾਣੀ ਖੜਾ ਹੋਇਆ ਵਾ, ਇਹ ਪਾਣੀ ਇਧਰੋਂ ਜਾ ਰਿਹਾ ਵਾ, ਦੇਖੋ ਖੜਿਆ ਹੋਇਆ ਪਾਣੀ ਆ, ਦੇਖ ਸਕਦੇ ਹੋ ਅੱਡੇ ਬਣਾਏ ਹੋਏ ਨੇ, ਕੋਈ ਵੀ ਜਿਹੜਾ ਕੀ ਹੈ ਪਲਾਂਟ, ਟ੍ਰੀਟਮੈਂਟ ਪਲਾਂਟ ਨਹੀਂ ਲਾਇਆ ਹੋਇਆ, ਕੋਈ ਵੀ ਰੀਸਾਈਕਲਿੰਗ ਪਲਾਂਟ ਨਹੀਂ ਲਾਇਆ ਹੋਇਆ ਜਿਸ ਦੇ ਨਾਲ ਰੀਸਾਈਕਲਿੰਗ ਹੋ ਸਕੇ ਪਲਾਂਟ। ਬੁੱਢਾ ਦਰਿਆ ਦਾ ਕਾਫੀ ਸਮੇਂ ਤੋਂ ਜੂਝਦਾ ਪਿਆ ਵਾ, ਗੰਦੇ ਨਾਲਾ ਦਾ, ਗੰਦਾ ਨਾਲਾ ਜਿਹੜਾ ਕੀ ਹੈ ਕਾਫੀ ਸਮੇਂ ਤੋਂ ਜੂਝਦਾ ਪਿਆ ਵਾ, ਪਰ ਕਿਤੇ ਨਾ ਕਿਤੇ ਇਹਨਾਂ ਦੀ ਗੁੰਡਾਗਰਦੀ ਦੇਖ ਸਕਦੇ ਹੋ, ਗੁੰਡਾਗਰਦੀ ਕਿਸ ਤਰ੍ਹਾਂ ਕਰ ਰਹੇ ਨੇ। ਜਿਵੇਂ ਕਿ ਆ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਜਿਹੜਾ ਕੀ ਹੈ ਸਾਡੇ ਉੱਤੇ ਵੀ ਮਾਰਿਆ ਜਾ ਰਿਹਾ ਵਾ। ਇਹ ਪ੍ਰਸ਼ਾਸਨ ਕੀ ਕਾਰਵਾਈ ਕਰੇਗਾ ਇਹਨਾਂ ਗੁੰਡਿਆਂ ਤੇ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਜ਼ਰੂਰ ਹੋਏਗਾ। ਪਾਣੀ ਦਾ ਤੁਹਾਨੂੰ ਸਾਰੀ ਸਪਸ਼ਟ ਵਿੱਚ ਦਿਖਾਇਆ ਕਿ ਕਿਸ ਤਰ੍ਹਾਂ ਪਾਣੀ ਜਿਹੜਾ ਕੀ ਹੈ ਦੁਰਉਪਯੋਗ ਕੀਤਾ ਜਾ ਰਿਹਾ ਪਾਣੀ ਦਾ ਲਗਾਤਾਰ। ਹੁਣ ਤਹਿ ਬਜ਼ਾਰੀ ਦਾ ਐਕਸ਼ਨ ਦੇਖਣ ਨੂੰ ਮਿਲਿਆ ਤੇ ਹੁਣ ਇਹਨਾਂ ਨੂੰ 3 ਦਿਨ ਦਾ ਨੋਟਿਸ ਵੀ ਕੱਢਿਆ। ਦੇਖ ਸਕਦੇ ਹੋ ਨਾਲੀਆਂ ਸੀਵਰੇਜ ਤਾਂ ਹੀ ਜਾਮ ਹੁੰਦੇ ਨੇ, ਇਹ ਵੀ ਇੱਕ ਮੁੱਖ ਕਾਰਨ ਹੈ ਜਾਮ ਹੋਣ ਦਾ, ਨਾਲੀਆਂ ਸੀਵਰੇਜ ਜਾਮ ਹੋਣ ਦਾ। ਤਾਂ ਹੀ ਸਾਡੇ ਗਲੀਆਂ ਦੇ ਵਿੱਚ ਪਾਣੀ ਭਰ ਜਾਂਦੇ ਆ, ਫਿਰ ਅਸੀਂ ਆਪਣੇ ਪਾਰਸ਼ਦਾਂ ਨੂੰ ਕਹਿੰਦੇ ਆ, ਪਾਰਸ਼ਦਾਂ ਨੂੰ ਦੋਸ਼ ਠਹਿਰਾਉਂਦੇ ਆ ਕਿ ਪਾਰਸ਼ਦਾਂ ਨੂੰ ਇਹ ਨਹੀਂ ਦਿਖਦਾ ਕਿ ਇਹ ਜਿਹੜੇ ਸੈਂਟਰ ਖੁੱਲੇ ਹੋਏ ਨੇ, Washing Center ਖੁੱਲੇ ਹੋਏ ਨੇ, ਇਹਨਾਂ ਦਾ ਵੀ ਇੱਕ ਵੱਡਾ ਹੱਥ ਹੈਗਾ ਵਾ ਸੀਵਰੇਜ ਅਤੇ ਨਾਲੀਆਂ ਨੂੰ ਗੰਦਾ ਕਰਨਾ। ਸੰਤ ਸੀਚੇਵਾਲ ਬਲਵੀਰ ਸਿੰਘ ਜੀ ਵੀ ਇੱਥੇ ਉਹਨਾਂ ਨੇ ਮੁਹਿੰਮ ਚਲਾਈ ਹੋਈ ਹੈ ਕਿ ਬੁੱਢੇ ਦਰਿਆ ਨੂੰ ਸਾਫ਼ ਕਰਨ ਦੀ, ਟ੍ਰੀਟਮੈਂਟ ਪਲਾਂਟ ਵੀ ਲਾਇਆ ਵਾ, ਪਰ ਬੁੱਢਾ ਦਰਿਆ ਕਾਫੀ ਦੂਸ਼ਿਤ ਸੀਗਾ, ਉਹਨੂੰ ਸਾਫ਼ ਕਰਨ ਦੇ ਵਿੱਚ ਲਗਾਤਾਰ ਮੁਹਿੰਮ ਜਾਰੀ ਹੈ, ਪਰ ਕਿਤੇ ਨਾ ਕਿਤੇ ਇਹ ਵਾਸ਼ਿੰਗ ਸੈਂਟਰ ਵਾਲੇ ਕਾਫੀ ਜ਼ਿਆਦਾ ਜਿਹੜੇ ਕੀ ਹੈ ਸੀਵਰੇਜ ਅਤੇ ਨਾਲੀਆਂ ਨੂੰ ਜਾਮ ਕਰਦੇ ਹੋਏ ਨਜ਼ਰ ਆ ਰਹੇ ਨੇ। ਜਿਹੜਾ ਪਾਣੀ ਦੁਰਉਪਯੋਗ ਕੀਤਾ ਜਾਂਦਾ, ਕਿਉਂਕਿ ਪੰਜਾਬ ਦਾ ਪਾਣੀ ਬੜਾ ਹੀ ਨੀਚੇ ਚਲਾ ਗਿਆ ਵਾ, ਕੀ ਲੱਗਦਾ ਆਉਣ ਵਾਲੇ ਸਮੇਂ 'ਚ ਪਾਣੀ ਰਹਿ ਪਾਏਗਾ ਸਾਡੇ ਕੋਲ?
ਬਿਲਕੁਲ ਨਹੀਂ ਰਹਿ ਪਾਏਗਾ, ਬਿਲਕੁਲ ਨਹੀਂ ਰਹਿ ਪਾਏਗਾ। ਜਿਹੋ ਜਿਹਾ ਪਾਣੀ ਵਰਤੋਂ ਕੀਤੀ ਜਾ ਰਹੀ ਹੈ ਤੇ ਖੁੱਲੇ ਕੰਮ ਚੱਲ ਰਹੇ ਹੈ, ਕੋਈ ਪਾਣੀ ਦਾ ਸੇਵ ਨਹੀਂ ਹੈਗਾ। ਜਿਵੇਂ ਆਪਾਂ ਕਹਿੰਦੇ ਆ ਸੇਵ ਲਾਈਫ ਸੇਵ ਵਾਟਰ, ਇਹ ਕੋਈ ਸੇਵ ਨਹੀਂ ਕਰ ਰਿਹਾ ਹੈ। ਇਹਦੇ ਬਸ ਜਿੱਦਾਂ ਦਿਲ ਕਰਦਾ ਸਮਰਸੀਬਲ ਆਇਆ, ਜਿੱਦਾਂ ਦਿਲ ਕਰਦਾ ਮੋਟਰ ਲਾਈ ਹੈ, ਖੁੱਲਾ ਡੁੱਲਾ ਪਾਣੀ ਚੱਲ ਰਿਹਾ, ਕੋਈ ਪਾਣੀ ਦੀ ਵਰਤੋਂ ਦੀ ਕੋਈ ਨਹੀਂ ਕਰ ਰਿਹਾ ਹੈਗਾ।
ਅੱਛਾ, ਇੱਕ ਪਾਸੇ ਬੁੱਢੇ ਦਰਿਆ ਨੂੰ ਸਾਫ਼ ਕੀਤਾ ਜਾ ਰਿਹਾ ਵੈ ਤੇ ਦੂਜੇ ਪਾਸੇ ਸਾਡੇ ਗਲੀਆਂ 'ਚ ਪਾਣੀ ਭਰ ਜਾਂਦਾ ਵੈ, ਠੀਕ ਹੈ। ਬੁੱਢੇ ਦਰਿਆ ਨੂੰ ਸਾਫ਼ ਕਰਨ ਦਾ ਕੀ ਫਾਇਦਾ ਜੇ ਇਹ ਹੀ ਜਿਹੜੇ ਗੰਦ ਪਾਈ ਜਾਂਦੇ ਸੀਵਰੇਜ ਦੇ ਵਿੱਚ ਜਾਮ ਕੀਤੇ ਜਾਂਦੇ?
ਬਿਲਕੁਲ ਤੁਹਾਡੀ ਗੱਲ ਸਹੀ ਹੈਗੀ ਹੈ। ਬੁੱਢੇ ਨਾਲੇ ਨੂੰ ਅਗਰ ਸਾਫ਼ ਕਰਿਆ ਜਾ ਰਿਹਾ ਤੇ it means ਇਹਨੂੰ ਤੇ ਆਪਣਾ ਪਾਣੀ ਨੂੰ ਤਾਂ ਸੇਫ ਰੱਖੀਏ ਨਾ, ਇਹਦੇ ਪਾਣੀ ਰੋੜੀ ਜਾ ਰਹੇ ਹੈ।
ਅੱਛਾ, ਜੇ ਪਾਣੀ ਹੋਏਗਾ ਅਸੀਂ ਜੀਵਤ ਰਹਿ ਪਾਵਾਂਗੇ, ਜੇ ਪਾਣੀ ਨਹੀਂ ਹੋਏਗਾ ਜੀਵਤ ਰਹਿ ਲੋਗੇ ਤੁਸੀਂ?
ਬਿਲਕੁਲ ਨਹੀਂ। ਇਹਦੇ ਪੰਜਾਬ ਦਾ ਹੀ ਸਵਰਗਾਂ ਵੱਕਣ ਪਾਣੀ ਹੈਗਾ ਜਿਹਨੂੰ ਆਪਾਂ ਪੀ ਪੀ ਲੈਂਦੇ ਹੈਗੇ ਆ। ਆਪਣੇ ਪੰਜਾਬ ਤੋਂ ਬਾਹਰ ਜਾਓ, ਉੱਥੇ ਤੇ ਪਾਣੀ ਵਿਕਦਾ ਹੈਗਾ ਔਰ ਪਾਣੀ ਇੰਨਾ ਖਟਾਸ ਹੈ, ਪੇਟ ਹੀ ਖਰਾਬ ਹੋ ਜਾਂਦਾ।
ਕੀ ਹੁਣ ਜਦੋਂ ਬਰਸਾਤਾਂ ਆਉਂਦੀਆਂ ਨੇ, ਤੁਹਾਡੇ ਗਲੀਆਂ 'ਚ ਪਾਣੀ ਭਰ ਜਾਂਦੇ ਹੁੰਦੇ ਆ, ਉਹ ਉਦੋਂ ਅਸੀਂ ਪਾਰਸ਼ਦਾਂ ਨੂੰ, ਕੌਂਸਲਰਾਂ ਨੂੰ ਜ਼ਿੰਮੇਦਾਰ ਠਹਿਰਾਉਂਦੇ ਆ। ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਸਾਨੂੰ ਇਹਨਾਂ ਨੂੰ ਜ਼ਿੰਮੇਦਾਰ ਠਹਿਰਾਉਣਾ ਚਾਹੀਦਾ?
ਭਾਜੀ, ਇਹ ਪੋਲਿਟਿਕਸ ਹੈ ਹੀ ਇਸ ਤਰ੍ਹਾਂ ਦੀ। ਅਸੀਂ ਤੇ ਸੋਚਿਆ ਹੀ ਹੈ ਕਿ ਆਪ ਨੂੰ ਦਈਏ, ਆਪ ਨਿਕੰਮੀ ਸਰਕਾਰ ਹੈਗੀ ਹੈ, ਇਹਨਾਂ ਨੇ ਕੁਝ ਨਹੀਂ ਕੀਤਾ ਹੈਗਾ। ਗੱਲ ਇਹ ਹੈ, ਇਹ ਸਭ ਆਉਂਦੇ ਆ, ਆਪਣਾ 5 ਸਾਲ ਖਾਂਦੇ ਆ, ਆਪਣਾ ਘਰ ਭਰੀ ਜਾਂਦੇ, ਆਪਣਾ ਢਿੱਡ ਭਰੀ ਜਾਂਦੇ ਆ। ਅਸੀਂ ਲੋਕ ਜਿਤਾਉਂਦੇ ਹਾਂ ਇਹਨਾਂ ਨੂੰ, ਜਨਤਾ ਜਿਤਾਉਂਦੀ ਹੈ, ਲੇਕਿਨ ਇਹਨਾਂ ਦਾ ਕੰਮ ਹੋਵੇ, ਸੁਧਾਰ ਹੋਵੇ ਆਪਣੇ ਆਪਣੇ ਮਹੱਲੇ ਦਾ, ਪਰ ਕੋਈ ਸੁਧਾਰ ਨਹੀਂ, ਕੋਈ ਲਾਈਟਾਂ ਨਹੀਂ। ਕਿਸੇ ਨੂੰ ਕਹੋ ਸਹੀ, ਕਿਸੇ ਨੂੰ ਕੰਪਲੇਂਟ ਲਿਖਾਓ, ਕੋਈ ਆ ਕੇ ਨਹੀਂ ਰਾਜੀ ਔਰ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਸਰ। ਸੋ ਬਿਲਕੁਲ ਹੁਣ ਇੱਥੇ ਜਿਹੜੇ Ludhiana ਦੇ ਮੇਅਰ ਬਣੇ ਨੇ ਪ੍ਰਿੰਸੀਪਲ ਇੰਦਰਜੀਤ ਕੌਰ ਮੈਮ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਵਾਸ਼ਿੰਗ ਸੈਂਟਰਾਂ ਦਾ ਗੜ੍ਹ ਜਿਹੜਾ ਬਣਿਆ ਹੋਇਆ ਵਾ, ਕੀ ਇਹਨਾਂ ਤੇ ਕਾਰਵਾਈ ਹੋਏਗੀ ਤੇ ਕੀ ਪ੍ਰਸ਼ਾਸਨ ਅੱਗੇ ਨੈਕਸਟ ਸਟੈਪ ਚੱਕੇਗਾ। ਬਿਲਕੁਲ ਆਪਾਂ ਕਾਲ ਜ਼ਰੂਰ ਲਾਈ ਆ ਉਹਨਾਂ ਮੈਮ ਨੂੰ, ਬਿਲਕੁਲ ਜਿਹੜੀ ਹੈ ਗੱਲਬਾਤ ਜ਼ਰੂਰ ਸੁਣਾਂਗੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕੀ ਇਹਨਾਂ ਦੇ ਜਿਹੜੇ ਕੀ ਹੈ ਸਖਤ ਤੋਂ ਸਖਤ ਕਦਮ ਜਿਹੜੇ ਕੀ ਹੈ ਚੱਕੇ ਜਾਣਗੇ। ਸੋ ਬਿਲਕੁਲ ਹਾਲੇ ਮੈਮ ਥੋੜਾ ਬਿਜ਼ੀ ਨੇ, ਕਿਉਂਕਿ ਐਸਡੀਓ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰੀ। ਭਾਜੀ, ਕਿਸ ਤਰ੍ਹਾਂ ਦੇ ਦਿਓ ਕਿ ਇਹ ਸਹੀ ਹੈ, ਗਲਤ ਹੈ?
ਨਹੀਂ, ਇਹ ਗਲਤ ਹੈਗਾ ਜੀ। ਦੇਖੋ, ਇਹ ਜਿੰਨਾ ਵੀ ਹੈਗਾ ਸਿਸਟਮ ਗਲਤ। ਪਾਣੀ ਦਾ ਦੇਖੋ, ਆਪਾਂ ਕਿੰਨਾ ਇੱਕ ਇੱਕ ਬੂੰਦ ਬਚਾਉਂਦੇ ਹਾਂ ਆਪਾਂ ਲੋਕ। ਜੇ ਆਪਾਂ ਇੰਨਾ ਪਾਣੀ ਰੋੜਾਂਗੇ ਤੇ ਬੜੀ ਗਲਤ ਗੱਲ ਹੈਗੀ।
ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਕੀ ਆਉਣ ਵਾਲੇ ਸਮੇਂ ਦੇ ਅਲਰਟ ਕੀਤਾ ਗਿਆ ਕਿ ਪਾਣੀ ਬਚਾਓ, save water, save environment.
ਬਿਲਕੁਲ ਮੈਂ ਕਹਿੰਦਾ ਦੇ ਬਿਲਕੁਲ ਜੀ, ਇਹ ਤਾਂ ਹੋਣਾ ਚਾਹੀਦਾ ਇਸ ਤੇ ਐਕਸ਼ਨ। ਤੁਸੀਂ ਇੱਦਾਂ ਪਾਣੀ ਆਪਾਂ ਧੋ ਕੇ, ਗੱਡੀਆਂ ਧੋ ਧੋ ਕੇ ਤੇ ਨਜਾਇਜ਼ ਕਰਾਂਗੇ ਨਾ ਆਪਾਂ ਲੋਕ ਹੈਗਾ, ਕਿਉਂਕਿ ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗਾ ਇਸ ਚੀਜ਼ ਦੇ।
ਅੱਛਾ ਸਰ, ਇੱਕ ਚਲੋ ਗੱਡੀਆਂ ਧੋਣੀਆਂ ਤੁਹਾਡਾ ਵਪਾਰ ਹੈ, ਠੀਕ ਹੈ, ਵਪਾਰ ਕਰੋ, ਪਰ ਨਹੀਂ ਨਹੀਂ, ਪਰ ਇੱਕ ਟ੍ਰੀਟਮੈਂਟ ਪਲਾਂਟ ਵੀ ਆਉਂਦਾ ਆਂਦਾ ਨਾ।
ਪਾਣੀ ਨਾ ਨਾ ਬਣਾਓ ਗੰਦਾ ਇਹ ਰੀਸਾਈਕਲ ਹੁੰਦਾ, ਰੀਸਾਈਕਲ ਕਰੋ ਉਸਨੂੰ, ਉਹਨੂੰ ਪਲਾਂਟ ਲਗਾਓ।
ਅੱਛਾ, ਉਹ ਸਰ ਕਿੱਦਾਂ ਰੀਸਾਈਕਲਿੰਗ ਹੁੰਦਾ?
ਦੇਖੋ, ਜਿੰਨਾ ਪਾਣੀ ਸਟੋਰੇਜ ਕਰੋ, ਜਿੰਨਾ ਗੰਦਾ ਪਾਣੀ ਆਉਂਦਾ, ਉਹਨੂੰ ਰੀਸਾਈਕਲ ਕਰਤਾ ਜਾ ਸਕਦਾ।
ਅੱਛਾ ਅੱਛਾ, ਇਹ ਇੱਕ ਪਲਾਂਟ ਹੈਗਾ ਇੱਕ।
ਹਾਂਜੀ, ਇਹ ਪਰ ਹਾਂਜੀ ਪਲਾਂਟ ਲੱਗਦਾ। ਹਾਂਜੀ,
ਅੱਛਾ, ਇਹ ਕਿੱਥੇ ਪਲਾਂਟ ਲੱਗਿਆ ਇੱਥੇ?
ਇੱਥੇ ਕਿਸੇ ਜਗ੍ਹਾ ਤੇ ਕਿਸੇ ਦਾ ਨਹੀਂ ਲੱਗਿਆ ਜੀ, ਕਿਸੇ ਦਾ ਨਹੀਂ ਲੱਗਿਆ।
ਕਿਸੇ ਨੇ ਲੱਗਿਆ? ਦੁਰਉਪਯੋਗ ਸ਼ਰੇਆਮ ਹੋ ਰਿਹਾ, ਧੱਕਾ ਚੱਲ ਰਿਹਾ ਪੂਰਾ, ਗੁੰਡਾਗਰਦੀ ਇੱਥੇ।
ਹਾਂ, ਸ਼ਰੇਆਮ ਪਾਣੀ ਹੋ ਰਹੀ ਹੈ, ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਸਭ ਕੁਝ।
ਕੋਈ ਮੈਂ ਸੁਣਿਆ ਤਾਂ ਕੋਈ ਗੁੰਡਾਗਰਦੀ ਵੀ ਹੁੰਦੀ ਹੈ।
ਦੇਖੋ, ਇੱਥੇ ਤਾਂ ਨਸ਼ਾ ਵੀ ਹੁਣ ਜ਼ਿਆਦਾ ਵਿਕਣ ਲੱਗ ਗਿਆ, ਇਸੇ ਕਰਕੇ ਵਿੱਚ ਇਹ ਛੋਟੇ ਛੋਟੇ ਤਬਕੇ ਦੇ ਬੱਚੇ ਇੱਥੇ ਆ ਜਾਂਦੇ ਨੇ, ਉਹਨਾਂ ਨੂੰ ਕੰਮ ਵੀ ਮਿਲਦਾ ਛੋਟਾ ਜਿਹਾ, ਤੇ ਇੱਥੇ ਨਸ਼ਾ ਬਹੁਤ ਜ਼ਿਆਦਾ ਹੋਣ ਲੱਗ ਗਿਆ ਹੈਗਾ ਤੇ ਇੱਥੇ ਰੋਕ ਟੋਕ ਕੋਈ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਤਾਂ ਪ੍ਰਸ਼ਾਸਨ ਤੋਂ ਚਾਹੀਦਾ ਵੀ ਇਸ ਉੱਤੇ ਕਾਰਵਾਈ ਕੀਤੀ ਜਾ ਸਕੇ।
ਹੂੰ
ਮੈਂ ਤਾਂ ਬਹੁਤ ਪ੍ਰਸ਼ਾਸਨ ਦਾ thanks ਕਰਾਂਗਾ ਜੇ ਤੇ ਉਹ ਆ ਕੇ ਕਾਰਵਾਈ ਕਰਨ।
ਸੋ ਬਿਲਕੁਲ ਲੋਕਾਂ ਦੇ ਵੱਲੋਂ ਵੀ ਜਿਹੜੇ ਕੀ ਹੈ ਕਿਹਾ ਜਾ ਰਿਹਾ ਹੈ ਕਿ ਪ੍ਰਸ਼ਾਸਨ ਇੱਥੇ ਆ ਕੇ ਜ਼ਰੂਰ ਕਾਰਵਾਈ ਕਰੇ। ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਕਿੰਨੀ ਕੁ ਜਲਦ ਇੱਥੇ ਆ ਕੇ ਕਾਰਵਾਈ ਕਰਦਾ ਤੇ ਕਿੰਨੀ ਕੁ ਜਲਦੀ ਇਹ ਗੜ੍ਹ ਨੂੰ ਮਿਟਾਉਂਦਾ ਵਾ ਵਾਸ਼ਿੰਗ ਤੋਂ। ਦੇਖ ਸਕਦੇ ਹੋ ਕਿ ਜਦੋਂ ਪ੍ਰਸ਼ਾਸਨ ਗਿਆ ਵਾ, ਉੱਥੇ ਹੀ ਨਾਲ ਹੀ ਧੜੱਲੇ ਦੇ ਨਾਲ ਜਿਹੜੇ ਕੀ ਹੈ ਲਗਾਤਾਰ ਗੈਰ ਕਾਨੂੰਨੀ ਦੇ ਨਾਲ ਵਾਸ਼ਿੰਗ ਫਿਰ ਤੋਂ ਚੱਲਣੀ ਸ਼ੁਰੂ ਹੋ ਗਈ ਹੋਈ ਹੈ। ਹੁਣ ਦੇਖਣਾ ਹੈਗਾ ਕਿ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਵਾ। ਜੁੜੇ ਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।